ਥਾਣਾ ਮਾਹਿਲਪੁਰ ਪੁਲਿਸ ਨੇ ਇੱਕ ਵਿਅਕਤੀ ਨੂੰ ਦੋ ਪਿਸਟਲ ਅਤੇ ਇੱਕ ਦੇਸੀ ਕੱਟਾ ਮੋਬਾਈਲ ਫੋਨ ਸਮੇਤ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦਿਆਂ ਡੀਐਸਪੀ ਗੜ੍ਹਸ਼ੰਕਰ ਪਰਮਿੰਦਰ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤੇ ਕਾਰਵਾਈ ਕਰਦਿਆਂ ਇਹ ਸਫਲਤਾ ਹਾਸਲ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਫੜੇ ਗਏ ਦੋਸ਼ੀ ਦੀ ਪਛਾਣ ਕਮਲਜੀਤ ਸਿੰਘ ਉਰਫ ਕਮਲ ਵਜੋਂ ਹੋਈ ਹੈ, ਜਿਸ ਨੇ ਆਪਣਾ ਗੁਨਾਹ ਕਬੂਲਦਿਆਂ ਦੱਸਿਆ ਕਿ ਉਸਨੇ ਇਹ ਅਸਲਾ ਰਾਮ ਉਰਫ ਅੱਲਾ ਪੁੱਤਰ ਬਲਵਿੰਦਰ ਰਾਮ ਵਾਸੀ ਪਿੰਡ ਸੱਲ ਖੁਰਦ, ਥਾਣਾ ਸਦਰ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਖਰੀਦਿਆ ਸੀ। ਪੁਲਿਸ ਅਧਿਕਾਰੀ ਅਨੁਸਾਰ ਫੜੇ ਗਏ ਦੋਸ਼ੀ ਪਾਸੋਂ ਪੁੱਛ ਪੜਤਾਲ ਜਾਰੀ ਹੈ ਤੇ ਹੋਰ ਕਈ ਅਹਿਮ ਖੁਲਾਸੇ ਹੋਣ ਦੀ ਵੀ ਆਸ ਹੈ।
ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤੇ ਅੱਜ ਕਾਰਵਾਈ ਕਰਦੇ ਹੋਏ ਐਸਐਚਓ ਮਾਹਿਲਪੁਰ ਬਲਜਿੰਦਰ ਸਿੰਘ ਮੱਲੀ, ਇਹਨਾਂ ਨੂੰ ਕੋਈ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਕਮਲਜੀਤ ਸਿੰਘ ਉਰਫ ਕਮਲ, ਪੁੱਤਰ ਅਮਰੀਕ ਸਿੰਘ, ਪਿੰਡ ਮੈਂਗਰੋਵਾਲ, ਥਾਣਾ ਮਾਹਿਲਪੁਰ ਨੂੰ ਕਾਬੂ ਕੀਤਾ, ਜਿਸ ਤੋਂ ਪੁੱਛਗਿੱਛ ਤੇ ਸਾਨੂੰ ਉਹਦੇ ਕੋਲੋਂ ਤਿੰਨ ਵੈਪਨ ਬਰਾਮਦ ਹੋਏ ਆ। ਇੱਕ ਪਿਸਟਲ 32 ਬੋਰ ਨਾਲ ਪੰਜ ਜਿੰਦਾ ਰੌਂਦ, ਇੱਕ ਪਿਸਟਲ 38 ਬੋਰ ਨਾਲ ਦੋ ਜਿੰਦਾ ਰੌਂਦ, ਇੱਕ ਦੇਸੀ ਕੱਟਾ 315 ਬੋਰ, ਦੋ ਜਿੰਦਾ ਰੌਂਦ ਤੇ ਇੱਕ ਮੋਬਾਈਲ ਫੋਨ ਮਾਰਕਾ ਰੈਡਮੀ। ਇਹ ਸਾਰਾ ਕੁਝ ਉਹਦੇ ਤੋਂ ਬਰਾਮਦ ਹੋਇਆ ਆ। ਉਸ ਦੀ ਅੱਗੇ ਪੁੱਛਗਿੱਛ ਕਰਨ ਤੇ ਪਤਾ ਲੱਗਾ ਵੀ ਇਹ ਜਿਹੜਾ ਸਾਰੇ ਪਿਸਟਲ ਆ, ਨਜਾਇਜ਼ ਅਸਲਾ ਜਿਹੜਾ, ਇਹ ਕਰਨ ਰਾਮ ਪਿੰਡ ਸੱਲਾ ਖੁਰਦ, ਥਾਣਾ ਸਦਰ ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ, ਉਹਦੇ ਤੋਂ ਇਹਨੇ ਖਰੀਦ ਕੀਤੇ ਸੀ। ਤੇ ਫਰਦਰ ਇਹਦੇ ਤੋਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਕਿਸ ਮਕਸਦ ਲਈ ਇਹ ਉਹਦੇ ਕੋਲ ਵੈਪਨ ਲੈ ਕੇ ਆਇਆ ਹੈ। ਜੋ ਅੱਗੇ ਸਾਹਮਣੇ ਆਊਗਾ, ਹੋਰ ਜਿਹੜਾ ਵੀ ਕੋਈ ਤੱਥ ਸਾਹਮਣੇ ਆਏ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਫਿਲਹਾਲ ਅਸੀਂ ਇਹਦੀ ਕਰਨ ਨੂੰ ਇਹਦੇ ਵਿੱਚ ਕਰਨ ਰਾਮ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰ ਲਿਆ ਆ ਤੇ ਜਲਦੀ ਹੀ ਉਹਨੂੰ ਕਾਬੂ ਕਰ ਲਾਂਗੇ।
ਸਰ, ਪਹਿਲੇ ਮੁਕੱਦਮੇ 'ਚ ਦਰਜ ਨੇ?
ਹਾਂਜੀ, ਕਰਨ ਰਾਮ ਤੇ ਆਲਰੇਡੀ ਨਾ ਦੋ ਮੁਕੱਦਮੇ ਦਰਜ ਆ ਜ਼ਿਲ੍ਹਾ ਨਵਾਂਸ਼ਹਿਰ ਦੇ। ਇੱਕ ਮੁਕੱਦਮਾ ਨੰਬਰ 116 ਅੰਡਰ ਸੈਕਸ਼ਨ 392 ਆਈਪੀਸੀ, ਥਾਣਾ ਸਦਰ ਬੰਗਾ ਤੇ ਦੂਸਰਾ ਮੁਕੱਦਮਾ ਨੰਬਰ 76 379 411, ਥਾਣਾ ਬਹਿਰਾਮ, ਜ਼ਿਲ੍ਹਾ ਨਵਾਂਸ਼ਹਿਰ। ਦੋ ਮੁਕੱਦਮੇ ਉਹਦੇ ਉੱਤੇ ਆਲਰੇਡੀ ਦਰਜ ਹੈ।